ਕਰਾਇਆ, ਉਹ ਦੌੜ ਗਏ ਪੰਜੇ ਦੇ ਪੰਜੇ। ਮਨ ਨੂੰ ਕਹਿੰਦੇ ਹੁਣ ਤੂੰ ਬੰਨਿਆ ਰਹਿ, ਹੁਣ ਤੈਨੂੰ ਮਾਰ ਪਏਗੀ, ਤੈਨੂੰ ਪਤਾ ਲੱਗੇਗਾ। ਤੇ ਆਤਮਾ ਜਿਹੜੀ ਸੀ ਨਾ ਉਹਦੀ, ਉਹ ਨਿਰਾਸ਼ ਹੋ ਕੇ ਤੇ ਕਹਿਣ ਲੱਗੀ, ਹੇ ਸਰੀਰ, ਤੂੰ ਸਾਰੀ ਉਮਰ ਕੱਖ ਨਹੀਂ ਕੀਤਾ, ਤੂੰ ਮੈਨੂੰ ਵੀ ਦੁਖੀ ਕੀਤਾ ਹੈ। ਉਹ ਨਿਰਾਸ਼ ਹੋ ਕੇ ਚਲੀ ਗਈ। ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਜਪਣ ਵਾਲੀ ਸੰਗਤ ਮਿਲ ਗਈ, ਭੇਟੀਐ ਤੋਂ ਭਾਵ ਹੈ ਮਿਲਣਾ, ਭੇਟ ਹੋਣੀ, ਇੱਕ ਦੂਜੇ ਨਾਲ ਮਿਲਾਪ ਹੋਣਾ। ਜਿਨ੍ਹਾਂ ਨੂੰ ਨਾਮ ਜਪਣ ਵਾਲੇ ਕਿਤੇ ਮਹਾਂਪੁਰਖ ਮਿਲ ਗਏ, ਪੂਰਨ ਮਹਾਂਪੁਰਖ ਜਾਂ ਸੰਗਤ ਮਿਲ ਗਈ, ਉਹਨਾਂ ਦੀ ਦਰਗਾਹ ਵਿੱਚ ਖਲਾਸੀ ਹੋ ਗਈ। ਉਹਨਾਂ ਨੂੰ ਕੋਈ ਪੁੱਛਦਾ ਨਹੀਂ ਫਿਰ ਵੀ ਤੂੰ ਕਿਵੇਂ ਆਇਆ, ਕਿਵੇਂ ਗਿਆ ਸੀ, ਉਹਨਾਂ ਦੇ ਰਸਤੇ ਸਿੱਧੇ ਹੋ ਜਾਂਦੇ ਨੇ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਮਹਾਰਾਜ ਕਹਿੰਦੇ ਇੱਕ ਬੇਨਤੀ ਕਰਿਆ ਕਰੋ ਗੁਰੂ ਅੱਗੇ ਆ ਕੇ, ਇੱਕ ਅਰਦਾਸ ਕਰਿਆ ਕਰੋ ਕਿ ਮੈਨੂੰ ਸੇਵਾ ਤੇ ਸਿਮਰਨ ਦੀ ਪਿਆਸ ਲੱਗ ਜੇ। ਤੇ ਸਾਧ ਸੰਗਤ ਜੀ, ਪਿਆਸ ਜਿਹੜੀ ਹੈ ਨਾ ਲੱਗੀ ਹੋਵੇ ਤੇ ਪਾਣੀ ਕਿੰਨਾ ਸਵਾਦ ਲੱਗਦਾ ਹੈ। ਫਿਰ ਇਹ ਨਹੀਂ ਬੰਦਾ ਉਡੀਕਦਾ ਮੈਂ ਘੁੱਟ ਘੁੱਟ ਕਰਕੇ ਪੀਵਾਂ, ਥੋੜਾ ਥੋੜਾ ਕਰਕੇ ਪੀਵਾਂ, ਫਿਰ ਤਾਂ ਦਵਾ ਛੇਤੀ ਛੇਤੀ ਪਾਣੀ ਪੀਣ ਦੀ ਕਰਦਾ ਹੈ। ਅੰਦਰ ਭੁੱਖ ਲੱਗੀ ਹੋਵੇ ਤੇ ਫਿਰ ਇਹਨੂੰ ਉਡੀਕਦਾ ਵੀ ਸਬਜ਼ੀ ਕਿਹੜੀ ਹੈ, ਨਖਰੇ ਕਰਨੇ ਹੋਣ ਤੇ ਫਿਰ ਪੁੱਛਦਾ ਕਿਹੜੀ ਸਬਜ਼ੀ ਬਣਾਈ ਅੱਜ। ਭੁੱਖ ਨਹੀਂ, ਜੇ ਭੁੱਖ ਅੰਦਰ ਸਿਰੇ ਦੀ ਲੱਗੀ ਹੋਵੇ ਤੇ ਫਿਰ ਇਹ ਨਹੀਂ ਪੁੱਛਦਾ, ਫਿਰ ਕਹਿੰਦਾ ਜੋ ਹੈਗਾ ਆਉਣ ਦਿਓ। ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਨਾ ਅਰਦਾਸ ਕਰਿਆ ਕਰੋ, ਬਾਬਾ ਜੀ ਤੁਹਾਡੇ ਦਰਸ਼ਨਾਂ ਦੀ, ਤੁਹਾਡੇ ਨਾਮ ਦੀ ਅੰਦਰ ਪਿਆਸ ਲੱਗ ਜਾਏ ਤੇ ਜੀ ਕਰੇ ਕਿ ਮੈਂ ਜਪਜੀ ਸਾਹਿਬ ਇੱਕ ਨਹੀਂ ਇੱਕ ਮੈਂ ਘਰ ਜਾ ਕੇ ਵੀ ਪੜ੍ਹਨਾ। ਪਿਆਸ ਲੱਗੀ ਹੋਵੇ ਤੇ ਫਿਰ ਬਾਣੀ ਪੜ੍ਹਨ ਦਾ ਇੰਨਾ ਆਨੰਦ ਆਉਂਦਾ ਹੈ ਤੇ ਫਿਰ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਪੰਨਾ। ਤੇਰੇ ਦਰਸ਼ਨਾਂ ਦੀ ਪਿਆਸ ਲੱਗ ਜਾਏ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਫਿਰ ਇੰਜ ਲੱਗੇ ਵੀ ਮਹਾਰਾਜ ਜੀ ਤੁਹਾਡੇ ਬਗੈਰ ਕੁਝ ਨਹੀਂ ਹੈ ਸੰਸਾਰ ਤੇ। ਇਹ ਦੇਖਣ ਨੂੰ ਸਾਰਾ ਕੁਝ ਸਭ ਨਾਸ਼ਵੰਤ ਹੈ, ਇੱਕ ਦਿਨ ਨਾਸ ਹੋ ਜਾਣਾ ਹੈ। ਫਿਰ ਐਸੀ ਪਿਆਸ ਲੱਗੇ, ਇੰਜ ਮਹਿਸੂਸ ਹੋਵੇ ਕਿ ਮੈਂ ਜਪਜੀ ਸਾਹਿਬ ਤੋਂ ਮੈਂ ਬਿਨਾਂ ਜੀ ਨਹੀਂ ਸਕਦਾ, ਜਪਜੀ ਸਾਹਿਬ ਤਾਂ ਮੇਰਾ ਜੀਵਨ ਹੈ, ਰਹਿਰਾਸ ਤਾਂ ਮੇਰਾ ਜੀਵਨ ਹੈ, ਤੇਰੇ ਦਰਸ਼ਨ ਮੇਰਾ ਜੀਵਨ ਹਨ। ਫਿਰ ਤੇਰੇ ਬਗੈਰ ਦੂਜਾ ਕੋਈ, ਪਹਿਲਾਂ ਕਹਿੰਦਾ ਸੀ ਤੂੰ ਕੁਝ ਨਹੀਂ ਤੇ ਮਾਇਆ ਹੀ ਸਾਰਾ ਕੁਝ ਹੈ, ਤੁਸੀਂ ਕੁਝ ਨਹੀਂ, ਰਿਸ਼ਤੇਦਾਰੀ ਸਾਰਾ ਕੁਝ ਨਹੀਂ। ਹੁਣ ਮਹਾਰਾਜ ਕਹਿੰਦੇ ਜਦੋਂ, ਜਦੋਂ ਦਰਸ਼ਨਾਂ ਦੀ ਪਿਆਸ ਲੱਗ ਗਈ ਨਾ, ਸੰਗਤ ਦੇ ਦਰਸ਼ਨ ਹੋ ਗਏ, ਸੰਗਤ ਜੋ ਹੈ ਕਿ ਨਾਮ ਜਪਿਆ ਤੇ ਪ੍ਰਭ ਤੁਧ ਬਿਨ ਦੂ, ਹੁਣ ਕਹਿੰਦਾ ਤੇਰੇ ਬਗੈਰ ਕੁਝ ਨਹੀਂ ਗਾ। ਪਹਿਲਾਂ ਕਹਿੰਦਾ ਸੀ ਮਾਇਆ ਬਗੈਰ ਕੁਝ ਨਹੀਂ, ਹੁਣ ਮਹਾਰਾਜ ਜੀ ਮਹਾਰਾਜ ਜੀ ਕਹਿੰਦੇ ਨਾਨਕ ਕੀ ਬੇਨਤੀ, ਨਾਨਕ ਕੀ ਅਰਦਾਸ, ਇਹ ਨਾਨਕ ਦੀ ਇੱਕ ਅਰਦਾਸ ਹੈ ਕਿ ਐਸਾ ਜੀਵਨ ਬਣ ਜੇ ਰੱਬ ਤੋਂ ਬਗੈਰ ਹੋਰ ਕੁਝ ਦਿਸੇ ਹੀ ਨਾ, ਪਰਮਾਤਮਾ ਤੋਂ ਬਿਨਾਂ ਗੱਲ ਬਣੇ ਹੀ ਨਾ। ਇਹੋ ਜਿਹੀ ਅਰਦਾਸ ਕਰੋ। ਅਸਾੜ ਸੁਹੰਦਾ ਤਿਸ ਲੱਗੈ ਜਿਸ।